Riyasat News ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਤਾਂ ਵੱਡੀ ਅਪਡੇਟ ਦੇ ਨਾਲ ਤੁਹਾਨੂੰ ਜੋੜਦੇ ਹਾਂ। ਵੱਡੀ ਅਪਡੇਟ ਹੈ ਕਿ ਸੱਜਣ ਕੁਮਾਰ ਦੇ ਫੈਸਲੇ ਤੇ ਅੱਜ ਵੀ ਜੋ ਫੈਸਲਾ ਉਹ ਟਲਿਆ ਗਿਆ। ਜੋ ਸੱਜਣ ਕੁਮਾਰ ਫੈਸਲੇ ਤੇ ਜੋ ਬਹਿਸ ਹੋਣੀ ਸੀ, ਉਸ ਨੂੰ ਮੁਲਤਵੀ ਕਰ ਦਿੱਤਾ ਗਿਆ। ਤਾਂ ਵੱਡੀ ਅਪਡੇਟ ਦੇ ਨਾਲ ਤੁਹਾਨੂੰ ਜੋੜਦੇ ਹਾਂ। ਹੁਣ ਤੱਕ ਦੀ ਵੱਡੀ ਅਪਡੇਟ ਹੈ ਕਿ ਸੱਜਣ ਕੁਮਾਰ ਦੇ ਸਜ਼ਾ ਦਾ ਫੈਸਲਾ ਜੋ ਅੱਜ ਵੀ ਟਲ ਗਿਆ ਹੈ। ਅਦਾਲਤ ਵੱਲੋਂ ਜੋ ਸਜ਼ਾ ਦੇਣੀ ਸੀ, ਉਸ ਦੀ ਬਹਿਸ ਕੀਤੀ ਜਾਣੀ ਸੀ ਤੇ ਉਸ ਬਹਿਸ ਨੂੰ ਜਿਹੜਾ ਆ ਉਹ ਮੁਲਤਵੀ ਕਰ ਦਿੱਤਾ ਗਿਆ। 1984 ਸਿੱਖ ਦੰਗਿਆਂ ਦੇ ਵਿੱਚ ਦੋਸ਼ੀ ਕਰਾਰ ਹੈ ਸੱਜਣ ਕੁਮਾਰ, ਜੋ ਕਿ ਕਾਂਗਰਸ ਦਾ ਸਾਬਕਾ ਸੰਸਦ ਮੈਂਬਰ ਵੀ ਹੈ। ਤਾਂ 31 ਜਨਵਰੀ ਨੂੰ ਜੋ ਪਿਛਲੇ ਮਹੀਨੇ ਇੱਕ ਸੁਣਵਾਈ ਹੋਈ ਸੀ, ਜਿਸ ਦੇ ਵਿੱਚ 31 ਜਨਵਰੀ ਨੂੰ ਜੋ ਇਹ ਸਜ਼ਾ ਦਾ ਫੈਸਲਾ ਉਹ ਸੁਰੱਖਿਅਤ ਰੱਖ ਲਿਆ ਗਿਆ ਸੀ। ਤਾਂ ਅੱਜ ਇਸ ਦੀ ਸੁਣਵਾਈ ਕੀਤੀ ਜਾਣੀ ਸੀ, ਜਿਸ ਦੇ ਵਿੱਚ ਇਹ ਫੈਸਲਾ ਆਉਣਾ ਸੀ ਕਿ ਆਖਿਰਕਾਰ ਸੱਜਣ ਕੁਮਾਰ ਨੂੰ ਸਜ਼ਾ ਦਿੱਤੀ ਜਾਵੇ ਜਾਂ ਨਾ। ਤਾਂ ਵੱਡੀ ਅਪਡੇਟ ਦੇ ਨਾਲ ਜੋੜਦੇ ਹਾਂ। ਵੱਡੀ ਅਪਡੇਟ ਹੈ ਕਿ ਸੱਜਣ ਕੁਮਾਰ ਦੇ ਮਾਮਲੇ ਤੇ ਅੱਜ ਵੀ ਫੈਸਲਾ ਜਿਹੜਾ ਉਹ ਟਲ ਗਿਆ। ਅਦਾਲਤ ਦੇ ਵਿੱਚ ਜੋ ਸਜ਼ਾ ਤੇ ਬਹਿਸ ਹੋਣੀ ਸੀ, ਉਹ ਮੁਲਤਵੀ ਕਰ ਦਿੱਤੀ ਗਈ ਹੈ। 1984 ਸਿੱਖ ਵਿਰੋਧੀ ਦੰਗਿਆਂ ਤੇ ਸੱਜਣ ਕੁਮਾਰ ਦੋਸ਼ੀ ਹੈ। ਤਾਂ ਪਿਛਲੀ ਸੁਣਵਾਈ ਦੇ ਦੌਰਾਨ ਸੱਜਣ ਕੁਮਾਰ ਦੇ ਉੱਤੇ ਹੋਏ ਇਹ ਦੋਸ਼ ਤੈਅ ਸਨ। ਤਾਂ 31 ਜਨਵਰੀ ਨੂੰ ਇਸ ਦਾ ਫੈਸਲਾ ਜਿਹੜਾ ਉਹ ਸੁਰੱਖਿਅਤ ਰੱਖ ਲਿਆ ਜਾਂਦਾ। ਤਾਂ ਦਿੱਲੀ ਪੁਲਿਸ ਨੇ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਕੀਤੀ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਸਾਬਕਾ ਦੇ ਜੋ ਕਾਂਗਰਸੀ ਆਗੂ ਸੱਜਣ ਕੁਮਾਰ ਹੈ, 1984 ਦੇ ਸਿੱਖ ਕਤਲੇਆਮ ਦੇ ਨਾਲ ਸੰਬੰਧਿਤ ਜੋ ਇੱਕ ਮਾਮਲਾ ਹੈ, ਜਿਸ ਦੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ ਸੀ ਤੇ ਅੱਜ ਉਹਨਾਂ ਨੂੰ ਜਿਹੜੀ ਹੈ ਉਹਨਾਂ ਦੀ ਸਜ਼ਾ ਤੇ ਸੁਣਵਾਈ ਕੀਤੀ ਜਾਣੀ ਸੀ, ਪਰ ਫਿਲਹਾਲ ਰਾਊਜ਼ ਐਵਨਿਊ ਅਦਾਲਤ ਵਿੱਚ ਸਜ਼ਾ ਤੇ ਜਿਹੜੀ ਹੈ ਉਹ ਬਹਿਸ ਕੀਤੀ ਜਾਣੀ ਸੀ, ਤਾਂ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ। ਤਾਂ ਸੁਣਵਾਈ ਦੌਰਾਨ ਦਿੱਲੀ ਪੁਲਿਸ ਨੇ ਸੱਜਣ ਕੁਮਾਰ ਨੂੰ ਫਾਂਸੀ ਦੇਣ ਦੀ ਮੰਗ ਕੀਤੀ ਸੀ। ਤਾਂ ਵੱਡੀ ਅਪਡੇਟ ਹੈ ਕਿ ਮਾਮਲਾ ਉਹੀ ਹੈ ਜੋ ਸਿੱਖ ਵਿਰੋਧੀ ਦੰਗਿਆਂ ਦੇ ਵਿੱਚ ਕਿਸੇ ਭੀੜ ਦੀ ਅਗਵਾਈ ਜਿਹੜੀ ਹੈ ਕੀਤੀ ਸੀ, ਤਾਂ ਉਸੇ ਭੀੜ ਦੇ ਦੋ ਸਿੱਖਾਂ ਦਾ ਕਤਲ ਕਰ ਦਿੱਤਾ ਸੀ, ਜਿਸ ਦੀ ਅਗਵਾਈ ਸੱਜਣ ਕੁਮਾਰ ਵੱਲੋਂ ਕੀਤੀ ਜਾ ਰਹੀ ਸੀ। ਤਾਂ ਉਸੇ ਭੀੜ ਨੇ ਉਹਨਾਂ ਦੇ ਘਰ ਦੇ ਉੱਤੇ ਵੀ ਹਮਲਾ ਕੀਤਾ ਸੀ, ਘਰ ਨੂੰ ਅੱਗ ਲਗਾ ਦਿੱਤੀ ਸੀ ਅਤੇ ਲੋਹੇ ਦੇ ਰਾੜਾਂ ਦੇ ਨਾਲ ਜਿਹੜਾ ਹਮਲਾ ਕਰ ਦਿੱਤਾ ਸੀ, ਜਿਸ ਦੇ ਵਿੱਚ ਦੋ ਸਿੱਖ ਮਾਰੇ ਜਾਂਦੇ ਨੇ। ਤਾਂ ਉਹਨਾਂ ਨੇ ਸ਼ਿਕਾਇਤ ਜਿਹੜੀ ਆ ਉਹ ਪੁਲਿਸ ਕੋਲ ਦਰਜ ਕਰਵਾਈ ਸੀ। ਪਿਤਾ ਪੁੱਤਰ ਦੀ ਜੋੜੀ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ ਸੀ। ਸਰਕਾਰੀ ਵਕੀਲ ਨੇ ਆਪਣੀਆਂ ਲਿਖਤਾਂ ਦਲੀਲਾਂ ਦਾਇਰ ਕਰਨੀਆਂ ਸਨ ਤੇ ਉਹ ਨਿਰਭੈ ਤੇ ਹੋਰ ਮਾਮਲਿਆਂ ਦੇ ਵਿੱਚ ਵੀ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਮੌਤ ਦੀ ਸਜ਼ਾ ਲਈ ਦਬਾਅ ਪਾ ਰਿਹਾ। ਤਾਂ ਸੀਨੀਅਰ ਵਕੀਲ ਨੇ ਵੀ ਆਪਣੀਆਂ ਲਿਖਤਾਂ ਦਲੀਲਾਂ ਦਿੱਤੀਆਂ ਅਦਾਲਤ ਨੇ ਸਜ਼ਾ ਤੇ ਦਲੀਲਾਂ ਸੁਣਨ ਦੇ ਲਈ ਮਾਮਲੇ ਨੂੰ 21 ਫਰਵਰੀ ਨੂੰ ਸੂਚੀਬੱਧ ਕਰ ਦਿੱਤਾ ਗਿਆ। ਤਾਂ ਹੁਣ 21 ਫਰਵਰੀ ਨੂੰ ਜਿਹੜਾ ਆ ਉਹ ਦੁਬਾਰਾ ਸੁਣਵਾਈ ਕੀਤੀ ਜਾਏਗੀ। ਤਾਂ ਸੱਜਣ ਕੁਮਾਰ ਦੇ ਮਾਮਲੇ ਤੇ ਅੱਜ ਵੀ ਜੋ ਫੈਸਲਾ ਜਿਹੜਾ ਆ ਉਹ ਅਦਾਲਤ ਵੱਲੋਂ ਟਾਲ ਦਿੱਤਾ ਗਿਆ। ਅਦਾਲਤ ਦੇ ਵਿੱਚ ਜੋ ਸਜ਼ਾ ਤੇ ਬਹਿਸ ਹੋਣੀ ਸੀ, ਤਾਂ ਜੋ ਸੱਜਣ ਕੁਮਾਰ ਦੇ ਉੱਤੇ ਕਿਸ ਤਰ੍ਹਾਂ ਨੂੰ ਸਜ਼ਾ ਲੱਗੇ ਜਾਂ ਕਿਸ ਸਜ਼ਾ ਲੱਗੇ, ਉਮਰ ਕੈਦ ਦੀ ਸਜ਼ਾ ਹੋਵੇ ਜਾਂ ਫਿਰ ਫਾਂਸੀ ਦੀ ਸਜ਼ਾ ਹੋਵੇ, ਅੱਜ ਇਸ ਫੈਸਲੇ ਤੇ ਬਹਿਸ ਕੀਤੀ ਜਾਣੀ ਸੀ। ਤਾਂ ਅੱਜ ਸਜ਼ਾ ਜਿਹੜੀ ਆ ਉਹ ਤੈਅ ਹੋਣੀ ਸੀ, ਤਾਂ ਉਸ ਦੀ ਸੁਣਵਾਈ ਨੂੰ ਜਿਹੜਾ ਉਹ ਅੱਜ ਮੁਲਤਵੀ ਕਰ ਦਿੱਤਾ ਗਿਆ। ਤਾਂ ਇਸ ਦੀ ਅਗਲੀ ਤਰੀਕ ਜਿਹੜੀ ਆ ਉਹ 21 ਫਰਵਰੀ ਦੀ ਜਿਹੜੀ ਆ ਉਹ ਰੱਖੀ ਗਈ ਹੈ। ਤਾਂ ਹੁਣ ਜੋ ਸੱਜਣ ਕੁਮਾਰ ਬਾਲ-ਬਾਲ ਬਚਦੇ ਨਜ਼ਰ ਆ ਰਹੇ, ਤਾਂ ਵੱਡੀ ਰਾਹਤ ਮਿਲੀ ਹੈ ਅਦਾਲਤ ਵੱਲੋਂ। ਅੱਜ ਦੀ ਜੋ ਸਜ਼ਾ ਦੇ ਵਿੱਚ ਬਹਿਸ ਹੋਣੀ ਸੀ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ। ਸੱਜਣ ਕੁਮਾਰ ਦੇ ਮਾਮਲੇ ਤੇ ਅੱਜ ਵੀ ਜਿਹੜਾ ਆ ਉਹ ਫੈਸਲਾ ਟਲ ਗਿਆ। 1984 ਦੇ ਸਿੱਖ ਦੰਗਿਆਂ ਦਾ ਸੱਜਣ ਕੁਮਾਰ ਆ ਦੋਸ਼ੀ, ਜੋ ਪਿਛਲੀ ਸੁਣਵਾਈ ਦੇ ਦੌਰਾਨ ਸੱਜਣ ਕੁਮਾਰ ਉੱਤੇ ਹੋਏ ਦੋਸ਼ ਤੈਅ ਸਨ, ਤਾਂ 31 ਜਨਵਰੀ ਨੂੰ ਇਹ ਫੈਸਲਾ ਜਿਹੜਾ ਸੁਰੱਖਿਅਤ ਰੱਖ ਲਿਆ ਗਿਆ ਸੀ। ਤਾਂ ਦਿੱਲੀ ਦੇ ਜੋ ਸਿੱਖ ਦੰਗਿਆਂ ਦੇ ਵਿੱਚ ਦੋਸ਼ੀ ਕਰਾਰ ਨੇ, ਪਿਤਾ ਤੇ ਪੁੱਤ ਦੇ ਕਤਲ ਦੇ ਮਾਮਲੇ ਦੇ ਵਿੱਚ, ਹੱਤਿਆ ਦੇ ਮਾਮਲੇ ਵਿੱਚ ਦੋਸ਼ੀ ਕਰਾਰ ਨੇ, ਤਾਂ ਦਿੱਲੀ ਪੁਲਿਸ ਨੇ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਕੀਤੀ ਹੈ। ਤਾਂ ਵੱਡੀ ਅਪਡੇਟ ਦੇ ਨਾਲ ਤੁਹਾਨੂੰ ਜੋੜਦੇ ਹਾਂ।